ਬਰਨਾਲਾ ਵਿੱਚ ਬੀਤੇ ਦਿਨੀ ਕਿਸਾਨਾਂ ਤੇ ਵਪਾਰੀਆਂ ਦੇ ਆਮੋ ਸਾਹਮਣੇ ਹੋਣ ਤੋਂ ਬਾਅਦ ਅੱਜ ਸ਼ਹਿਰ ਦੇ ਵਪਾਰੀਆਂ ਨੇ ਰੋਸ ਪ੍ਰਗਟ ਕਰਦੇ ਹੋਏ ਬਰਨਾਲਾ ਬੰਦ ਦਾ ਸੱਦਾ ਦਿੱਤਾ ਹੈ। ਇਸ ਨੂੰ ਲੈ ਕੇ ਸਾਰੇ ਵਪਾਰੀਆਂ ਵੱਲੋਂ ਦੁਕਾਨਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਪਾਰੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਬਰਨਾਲਾ ਦੇ ਵਪਾਰ ਮੰਡਲ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਜਿਹੜਾ ਬੰਦ ਦਾ ਕਾਰਨ ਹੈ ਵਪਾਰੀਆਂ ਦਾ, ਵਪਾਰ ਮੰਡਲ ਵੱਲੋਂ, ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਚੱਲਦਾ ਹੈ, ਬਾਂਸਲ ਟਾਇਰ ਵਾਲਾ, ਉਹਦੇ ਸੰਬੰਧ 'ਚ ਹੈ। ਉਹਦੇ ਵਿੱਚ ਕਿਸਾਨ ਜਥੇਬੰਦੀ ਮਤਲਬ ਕਿ ਇਹਨਾਂ ਨਾਲ ਧੱਕਾ ਕਰਦੀ ਹੈ।
ਇਹ ਅੱਜ ਬਰਨਾਲੇ ਦੇ ਅੰਦਰ ਪੂਰਾ ਰੋਸ ਹੈ, ਕਿਉਂਕਿ ਸ਼ਹਿਰ ਵਾਸੀਆਂ ਦੇ ਅੰਦਰ ਜਿਹੜਾ ਧੱਕਾ ਹੋ ਰਿਹਾ ਹੈ, ਕਿਉਂਕਿ ਕਿਸਾਨ ਆਪਦੀ ਲੜਾਈ ਲੜਨ ਅਸੀਂ ਕਦੇ ਨਹੀਂ ਕਹਿੰਦੇ, ਪਰ ਜਿਹੜੀ ਲੜਾਈ ਇਹ ਵਪਾਰੀਆਂ ਦੇ ਉੱਤੇ ਹੋ ਗਏ, ਲੈਣ ਦੇਣ ਦੇ ਮਸਲਿਆਂ 'ਚ ਆਉਣ ਲੱਗ ਗਏ, ਇਹ ਬਹੁਤ ਮਾੜੀ ਘਟਨਾ ਹੈ।
ਉਸ ਦੀ ਗੱਲ ਕਰਾਂ ਤਾਂ ਲਗਭਗ ਇਹ 2 ਸਾਲ ਤੋਂ ਲੋਕੀ ਦੁਖੀ ਹੋਏ ਪਏ ਨੇ। ਕੱਲਾ ਬਰਨਾਲਾ ਕੀ, ਸਾਰਾ ਪੰਜਾਬ, ਹਰਿਆਣਾ, ਦਿੱਲੀ ਤੱਕ ਇਹਨਾਂ ਨੇ ਲੋਕਾਂ ਦਾ ਰਾਹ ਰੋਕ ਰੱਖਿਆ ਹੈ। ਔਰ ਮੇਰਾ ਖਿਆਲ ਹੈ ਆਪਣੇ ਪਿੰਡ ਚੋਂ 5% ਵੀ ਬੰਦੇ ਨਹੀਂ ਹੈਗੇ ਜਿਹੜੇ ਇਹਨਾਂ ਦੇ ਨਾਲ ਨੇ, ਬਾਕੀ ਸਾਰੇ ਇਹਨਾਂ ਦੇ ਖਿਲਾਫ ਨੇ।